ਪਿਆਰੇ ਦੋਸਤੋ, ਅਸੀਂ ਪੰਜਾਬ ਪੁਲਿਸ ਦੇ ਜਵਾਨ ਇਲੈਕਸ਼ਨ ਕਰਾਉਣ ਲਈ ਪਹੁੰਚੇ ਹਾਂ। ਅੱਜ ਅਸੀਂ ਆਖਰੀ ਚਰਨ 'ਚ ਬੈਠੇ ਹਾਂ ਔਰ ਲੋਕਾਂ ਨੂੰ ਇੱਕ ਸੰਦੇਸ਼ ਦੇ ਰਹੇ ਹਾਂ ਵੀ ਸੱਜਣੋ, ਅੱਜ ਦਾ ਜੋ ਇਨਸਾਨ ਹੈ, ਉਹਦਾ ਮਿਆਰ ਇੰਨਾ ਗਿਰ ਚੁੱਕਿਆ ਹੈ ਕਿ ਭਾਈ ਨੂੰ ਭਾਈ ਮਾਰ ਰਿਹਾ ਹੈ। ਦੁਨੀਆ ਤੇ ਕਤਲੋ ਗਾਰਤ ਦਾ ਮਾਹੌਲ ਬਣਿਆ ਹੈ। ਅਸੀਂ ਅਰਦਾਸ ਕਰਦੇ ਹਾਂ ਪਰਮਾਤਮਾ ਦੇ ਚਰਨਾਂ 'ਚ ਕਿ ਹੇ ਪਰਮਾਤਮਾ, ਦੁਨੀਆ ਤੇ ਜੋ ਮਾਹੌਲ ਹੈ ਇਹ ਵਧੀਆ ਹੋਵੇ, ਭਾਈ ਭਾਈ ਨਾਲ ਪਿਆਰ ਕਰੇ, ਇੱਕ ਦੂਜੇ ਨਾਲ ਪਿਆਰ ਕਰਦੇ ਹੋਏ ਸਾਰੇ ਜ਼ਿੰਦਗੀ ਬਤੀਤ ਕਰੀਏ। ਅਸੀਂ ਅੱਜ ਦੇ ਇਨਸਾਨ ਦੀ ਹਾਲਤ ਆਪਣੀਆਂ ਕੁਝ ਲਾਈਨਾਂ 'ਚ ਬਿਆਨ ਕਰ ਰਹੇ ਹਾਂ। ਸੋ ਉਮੀਦ ਕਰਦੇ ਹਾਂ ਵੀ ਤੁਸੀਂ ਸਾਰੇ ਪ੍ਰਵਾਨ ਕਰੋਗੇ ਔਰ ਸਾਨੂੰ ਆਸ਼ੀਰਵਾਦ ਦਿਓਗੇ। ਹੁਣ ਆਦਮੀ ਚੋਂ ਮੁੱਕਿਆ ਸਤਕਾਰ ਆਦਮੀ ਦਾ, ਹੁਣ ਆਦਮੀ ਚੋਂ ਮੁੱਕਿਆ ਸਤਕਾਰ ਆਦਮੀ ਦਾ, ਸਿਖਰਾਂ ਨੂੰ ਛੂਹ ਗਿਆ ਏ ਹੰਕਾਰ ਆਦਮੀ ਦਾ। ਹੁਣ ਆਦਮੀ ਚੋਂ ਮੁੱਕਿਆ ਸਤਕਾਰ ਆਦਮੀ ਦਾ। ਸਭਨਾਂ ਤੋਂ ਸੋਹਣਾ ਰੱਬ ਨੇ ਇਨਸਾਨ ਨੂੰ ਬਣਾਇਆ, ਸਭਨਾਂ ਤੋਂ ਸੋਹਣਾ ਰੱਬ ਨੇ ਇਨਸਾਨ ਨੂੰ ਬਣਾਇਆ, ਪਸ਼ੂਆਂ ਤੋਂ ਭੈੜਾ ਬਣਿਆ ਕਿਰਦਾਰ ਆਦਮੀ ਦਾ। ਹੁਣ ਆਦਮੀ ਚੋਂ ਮੁੱਕਿਆ ਸਤਕਾਰ ਆਦਮੀ ਦਾ। ਬੰਦੇ ਨੂੰ ਡਰ ਨਹੀਂ ਲੱਗਦਾ ਹਾਥੀ ਤੇ ਸ਼ੇਰ ਕੋਲੋਂ, ਬੰਦੇ ਨੂੰ ਡਰ ਨਹੀਂ ਲੱਗਦਾ ਹਾਥੀ ਤੇ ਸ਼ੇਰ ਕੋਲੋਂ, ਡਰ ਖਾ ਰਿਹਾ ਇਹਨੂੰ ਖੂੰਖਾਰ ਆਦਮੀ ਦਾ, ਡਰ ਖਾ ਰਿਹਾ ਹੈ ਇਹਨੂੰ
ਖੂੰਖਾਰ ਆਦਮੀ ਦਾ।
ਹੁਣ ਆਦਮੀ ਚੋਂ ਮੁੱਕਿਆ ਸਤਕਾਰ ਆਦਮੀ ਦਾ। ਬੰਦੇ ਦੀ ਦੇਖੋ ਫਿਤਰਤ, ਲਹੂ ਪੀ ਰਿਹਾ ਏ ਆਪਣਾ। ਬੰਦੇ ਦੀ ਦੇਖੋ ਫਿਤਰਤ, ਲਹੂ ਪੀ ਰਿਹਾ ਏ ਆਪਣਾ। ਅਸਲੋਂ ਹੀ ਗਿਰ ਗਿਆ ਏ ਹੁਣ ਮਿਆਰ ਆਦਮੀ ਦਾ, ਅਸਲੋਂ ਹੀ ਗਿਰ ਗਿਆ ਏ ਹੁਣ ਮਿਆਰ ਆਦਮੀ ਦਾ। ਹੁਣ ਆਦਮੀ ਚੋਂ ਮੁੱਕਿਆ ਸਤਕਾਰ
ਆਦਮੀ ਦਾ।
ਘਰ ਦੂਸਰੇ ਦਾ ਪੱਟ ਕੇ ਖੁਸ਼ੀਆਂ ਮਨਾਉਂਦਾ ਬੰਦਾ, ਘਰ ਦੂਸਰੇ ਦਾ ਪੱਟ ਕੇ ਖੁਸ਼ੀਆਂ ਮਨਾਉਂਦਾ ਬੰਦਾ। ਐਨਾ ਕੁ ਰਹਿ ਗਿਆ ਏ ਅਧਿਕਾਰ ਆਦਮੀ ਦਾ, ਐਨਾ ਕੁ ਰਹਿ ਗਿਆ ਏ ਅਧਿਕਾਰ ਆਦਮੀ ਦਾ। ਹੁਣ ਆਦਮੀ ਚੋਂ ਮੁੱਕਿਆ ਸਤਕਾਰ
ਆਦਮੀ ਦਾ।
ਬੰਦੇ ਦੇ ਤੱਕ ਕੇ ਕਾਰੇ ਹੈ ਸ਼ਰਮਸ਼ਾਰ ਰੱਬ ਵੀ, ਬੰਦੇ ਦੇ ਤੱਕ ਕੇ ਕਾਰੇ ਹੈ ਸ਼ਰਮਸ਼ਾਰ ਰੱਬ ਵੀ। ਹੁਣ ਸੋਚਦਾ ਹੈ ਰੱਬ ਵੀ ਕੀ ਆਧਾਰ ਆਦਮੀ ਦਾ, ਹੁਣ ਸੋਚਦਾ ਹੈ ਰੱਬ ਵੀ ਕੀ ਆਧਾਰ
ਆਦਮੀ ਦਾ।
ਹੁਣ ਆਦਮੀ ਚੋਂ ਮੁੱਕਿਆ ਸਤਕਾਰ
ਆਦਮੀ ਦਾ।
ਇਨਸਾਨੀਅਤ ਦੇ ਗੁਣ ਤਾਂ ਲੱਭਿਆਂ ਨੀ ਲੱਭਦੇ ਵੀਰੋ, ਇਨਸਾਨੀਅਤ ਦੇ ਗੁਣ ਤਾਂ ਲੱਭਿਆਂ ਨੀ ਲੱਭਦੇ ਵੀਰੋ। ਬਣਿਆ ਸ਼ੈਤਾਨ ਵਰਗਾ ਹੁਣ ਵਿਹਾਰ ਆਦਮੀ ਦਾ, ਬਣਿਆ ਸ਼ੈਤਾਨ ਵਰਗਾ ਵਿਵਹਾਰ ਆਦਮੀ ਦਾ। ਹੁਣ ਆਦਮੀ ਚੋਂ ਮੁੱਕਿਆ
ਸਤਕਾਰ ਆਦਮੀ ਦਾ।
ਖੁੰਝਿਆ ਨੀ ਵੇਲਾ pappi, ਕੁਝ ਹੋਸ਼ ਕਰ ਸੰਭਲ ਜਾ। ਖੁੰਝਿਆ ਨੀ ਵੇਲਾ pappi, ਕੁਝ ਹੋਸ਼ ਕਰ ਸੰਭਲ ਜਾ। ਦੁਨੀਆ ਤੇ ਸ਼ਾਇਦ ਬਣ ਜਾਏ ਇਤਬਾਰ ਆਦਮੀ ਦਾ, ਦੁਨੀਆ ਤੇ ਸ਼ਾਇਦ ਬਣ ਜਾਏ ਇਤਬਾਰ ਆਦਮੀ ਦਾ। ਹੁਣ ਆਦਮੀ ਚੋਂ ਮੁੱਕਿਆ ਸਤਕਾਰ ਆਦਮੀ ਦਾ, ਹੁਣ ਆਦਮੀ ਚੋਂ ਮੁੱਕਿਆ ਸਤਕਾਰ ਆਦਮੀ ਦਾ। ਸਿਖਰਾਂ ਨੂੰ ਛੂਹ ਗਿਆ ਏ ਹੰਕਾਰ ਆਦਮੀ ਦਾ, ਹੁਣ ਆਦਮੀ ਚੋਂ ਮੁੱਕਿਆ ਸਤਕਾਰ ਆਦਮੀ ਦਾ, ਸਤਕਾਰ ਆਦਮੀ ਦਾ, ਸਤਕਾਰ ਆਦਮੀ ਦਾ। ਜੈ ਹਿੰਦ। ਜੇ ਚੰਗਾ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ।